ਹਸਪਤਾਲ ਆਏ ਹੋ, ਬੰਦੇ ਨੇ ਦਵਾਈ ਪੀਤੀ ਸੀ, ਉਹਦਾ ਹਾਲ ਚਾਲ ਪੁੱਛਣ। ਪਹਿਲਾਂ ਤਾਂ ਪੁੱਛਣਾ ਚਾਹਾਂਗੇ ਉਹਦਾ ਹਾਲ ਕਿਵੇਂ ਹੈ?
ਬਹੁਤ ਮਾੜਾ। ਡਾਕਟਰ ਕਹਿੰਦੇ ਉਹਦਾ ਹਾਲ ਬਹੁਤ ਮਾੜਾ ਹੈ, ਕਾਫੀ ਅੰਦਰ ਤੋਂ ਉਹਨੂੰ ਡੈਮੇਜ ਹੋਇਆ ਤੇ ਉਹ ਪੂਰੀ ਕੋਸ਼ਿਸ਼ ਕਰ ਰਹੇ ਹੈ ਤੇ ਹਾਲਤ ਕੋਈ ਚੰਗੀ ਨਹੀਂ ਹੈ ਤੇ ਡਾਕਟਰ ਡਾਕਟਰ ਕਾਫੀ ਚਿੰਤਤ ਹੈ ਇਸ ਵਿਸ਼ੇ ਤੇ।
ਸਰ, ਕਿਵੇਂ ਦੇਖਦੇ ਹੋ ਜੀ?
ਕਿਵੇਂ ਵੇਖ ਰਹੇ ਹੋ ਖੰਨਾ ਸਾਹਿਬ, ਕਿਉਂਕਿ ਅ, ਜੋ ਕੱਲ ਇਹ ਪੂਰੀ ਘਟਨਾ ਹੋਈ ਹੈ, ਤੁਸੀਂ ਇਸ ਪੂਰੀ ਘਟਨਾ ਤੇ ਕੀ ਪ੍ਰਤੀਕਰਮ ਹੈ ਤੁਹਾਡਾ?
ਦੇਖੋ, ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਆਮ ਆਦਮੀ ਪਾਰਟੀ ਦੇ ਜੋ ਕੰਮ ਕਰਨ ਦੇ ਤਰੀਕੇ ਹੈ, ਸ਼ਰੇਆਮ ਦਿਖ ਰਹੀ ਹੈ ਲੋਕਾਂ ਨੂੰ। ਦੇਖੋ, ਕੱਲ੍ਹ ਇਹਨੇ ਕੋਈ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਵੀ ਕੀਤੀ ਸੀ। ਗੱਲ ਇਹ ਹੈ ਕਿ ਹਰੇਕ ਸਰਕਾਰ ਥੋੜਾ ਬਹੁਤ ਆਪਣੇ ਧੜੇ ਨੂੰ ਇਹ ਯੂਨੀਅਨਬਾਜੀ ਦੇ ਵਿੱਚ ਅੱਗੇ ਪਿੱਛੇ ਕਰਦੀ ਹੈ, ਪਰ ਕਦੀ ਪੈਸੇ ਦੇ ਪਿੱਛੇ ਇਸ ਤਰੀਕੇ। ਮੈਂ ਵੀ ਐਮਐਲਏ ਰਿਹਾ ਬਥੇਰੀ ਵਾਰ, ਠੀਕ ਹੈ, ਆਪਾਂ ਆਪਣੇ ਬੰਦਿਆਂ ਦਾ ਹੱਲਾਸ਼ੇਰੀ ਕਰਦੇ, ਉਹਨਾਂ ਦਾ ਹੱਥ ਫੜਦੇ ਹਾਂ, ਪਰ ਕਦੀ ਕੋਈ ਇਹ ਨਹੀਂ ਕਹਿ ਸਕਦਾ ਕਿ ਖੰਨੇ ਨੇ ਪੈਸੇ ਲੈ ਕੇ ਕਿਸੇ ਨੂੰ ਪ੍ਰਧਾਨ ਬਣਾਇਆ। ਔਰ ਸ਼ਰੇਆਮ ਜੋ ਨੋਟਾਂ ਦਿਖ ਰਹੀਆਂ, ਔਰ ਫਿਰ ਉਹ ਕਹਿੰਦੀ ਹੈ ਇਹ ਤਾਂ ਮੇਰਾ ਬੰਦਾ ਹੀ ਨਹੀਂ ਹੈ। ਉਹਦਾ ਪ੍ਰਧਾਨ ਹੈ ਬਲਾਕ ਦਾ ਤੇ ਕਹਿੰਦੀ ਮੇਰਾ ਬੰਦਾ ਨਹੀਂ ਹੈ। ਉਹ ਵੀਡੀਓ ਦੀ ਜਾਣਕਾਰੀ ਦੇਖੋ, ਜਬ ਮੈਂ ਕੱਲ ਵੀਡੀਓ ਪਾਈ ਔਰ ਮੈਂ ਕਿਹਾ ਇਹਦੀ ਜਾਂਚ ਹੋਣੀ ਚਾਹੀਦੀ ਹੈ, ਮੈਂ ਉਹਦੀ ਜਾਂਚ ਕਾਕਾ ਜਾਂ ਜੋ ਬਾਕੀ ਲੋਕ ਵੀਡੀਓ 'ਚ ਹੈ ਉਹਦਾ ਨਹੀਂ, ਉਹਨਾਂ ਦੇ ਉਹਨਾਂ ਦੀ ਨੇੜਤਾ ਕਰਕੇ ਨਹੀਂ ਜਾਂਚ ਕਰਾਉਣਾ ਚਾਹ ਰਿਹਾ। ਜ- ਨੇੜਤਾ ਤਾਂ ਸਾਰਿਆਂ ਨਾਲ ਹੋ ਸਕਦੀ ਹੈ। ਮੈਂ ਤੇ ਜਾਂਚ ਕਰਾਣਾ ਕਿ ਪੈਸਾ ਆਇਆ ਕਿੱਥੇ, ਤੀਹ ਲੱਖ ਰੁਪਇਆ। ਔਰ ਅਨਫੋਰਚੂਨੇਟਲੀ ਅਨਫੋਰਚੂਨੇਟਲੀ ਇਸ ਸੂਬੇ ਦੇ ਵਿੱਚ ਵਿਜੀਲੈਂਸ ਚੰਗਾ ਕੰਮ ਕਰਦੀ ਹੈ, ਪਰ ਵਿਜੀਲੈਂਸ ਦੇ ਉੱਤੇ ਤਾਂ ਇਤਬਾਰ ਨਹੀਂ ਕਰ ਸਕਦੇ ਕਿਉਂਕਿ ਪੰਜਾਬ ਸਰਕਾਰ ਦਾ ਪ੍ਰੈਸ਼ਰ ਹੁੰਦਾ। ਜਾਂ ਤੇ ਇਹ ਈਡੀ ਤੋਂ ਕਰਾਈਏ ਜਾਂ ਕਿਸੇ ਜੱਜ ਤੋਂ ਕਰਾਈਏ, ਸਿਟਿੰਗ ਜੱਜ ਤੋਂ। ਇਸ ਤਰੀਕੇ ਦੀ ਜਾਂਚ ਹੋਣੀ ਚਾਹੀਦੀ ਹੈ।
ਇਹ ਮੰਗ ਕਰਦੇ ਹੋ ਤੁਸੀਂ ਤੁਸੀਂ ਲਿਖ ਰਹੇ ਹੋ ਇਹ?
ਮੈਂ ਕਰਾਂਗਾ ਅੱਜ, ਮੈਂ ਪੱਕਾ ਮੈਂ ਮੰਗ ਕਰਾਂਗਾ, ਮੈਂ ਦਿੱਲੀ ਤੱਕ ਇਹ ਗੱਲ ਕਰਾਂਗਾ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ। ਇੱਕ ਬਾਹਰੋਂ ਏਜੰਸੀ, ਤੀਹ ਲੱਖ ਰੁਪਇਆ ਉੱਥੇ ਵੀਡੀਓ ਤੇ ਦਿਖਾਇਆ ਗਿਆ।
ਖੰਨਾ ਸਾਹਿਬ, ਤੁਸੀਂ ਅ, ਸੰਗਰੂਰ ਤੋਂ ਬਿਲੋਂਗ ਕਰਦੇ ਹੋਗੇ, ਜਿਸ ਵਿਅਕਤੀ ਦੇ ਦੁਆਰਾ ਜਿਹੜਾ ਪੈਸੇ ਵਾਪਸ ਮੋੜੇ ਗਏ ਨੇਗੇ, ਅ, ਕੀ ਲੱਗਦਾ ਹੈਗਾ ਕੌਣ ਸੀਗਾ ਉਹ, ਕਿੰਨੇ ਸਮੇਂ ਤੋਂ ਜੁੜਿਆ ਹੈ ਨਰਿੰਦਰ ਕੌਰ ਭਰਾ ਦੇ ਨਾਲ?
ਆਮ ਆਦਮੀ ਪਾਰਟੀ ਦੇ ਇਹਦੇ ਨਾਲ ਬਥੇਰੀ ਫੋਟੋਜ਼ ਹੈ, ਮੈਂ ਤੁਹਾਨੂੰ ਹੁਣ ਸੋਸ਼ਲ ਮੀਡੀਆ ਤੇ ਅੱਜ ਸ਼ਾਮ ਨੂੰ ਲਾਵਾਂਗਾ।
ਲੱਗਦਾ ਕਿ ਜੀ
ਕੋਈ ਪੀਏ ਵਗੈਰਾ ਦੀ ਵੀ ਗੱਲ ਸਾਹਮਣੇ ਆਈ?
ਉਹ ਬਲਾਕ ਪ੍ਰਧਾਨ ਹੈ ਉਹਦਾ, ਉਹ ਬਲਾਕ ਪ੍ਰਧਾਨ ਹੈ ਜੋ ਵੀਡੀਓ 'ਚ ਹੈ, ਉਹ ਸ਼ਰੇਆਮ ਬਲਾਕ ਪ੍ਰਧਾਨ ਹੈ ਇਹਨਾਂ ਦਾ, ਇਹਨਾਂ ਦਾ ਪੀਏ, ਇਹਨਾਂ ਦੇ ਨਾਲ ਬਥੇਰੀ ਫੋਟੋ, ਇੱਕ ਨੇ ਤਾਂ ਰਾਖੀ ਬੰਨ੍ਹੀ ਹੈ।
ਅੱਛਾ ਜੀ। ਸਰ, ਤੁਹਾਡੇ ਵੱਲੋਂ ਹੁਣ ਕਿਵੇਂ ਦਾ ਜਿਹੜਾ ਅੱਗੇ ਕ- ਕਾਰਵਾਈ ਕ- ਦੀ ਤੁਸੀਂ ਮੰਗ ਕਰਦੇ ਹੋਗੇ, ਕਿਵੇਂ ਦਾ ਤੁਹਾਡੇ ਵੱਲੋਂ ਅੱਗੇ ਦਾ ਸਿਸਟਮ ਸੈੱਟ ਕੀਤਾ ਜਾਵੇ?
ਮੈਂ ਹੁਣੇ ਕਿਹਾ ਹੈ ਕਿ ਮੈਂ ਬਾਹਰੋਂ ਏਜੰਸੀ ਤੋਂ ਮੰਗ ਕਰਾ ਰਿਹਾ। ਇਹਦਾ ਇੱਕ ਕਾਰਨ ਵੀ ਆ। ਦੇਖੋ, ਤੁਹਾਨੂੰ ਯਾਦ ਹੋਣਾ ਤਿੰਨ ਸਾਲ ਪਹਿਲਾਂ ਵਿਜੀਲੈਂਸ ਨੇ ਇਹਨਾਂ ਦੇ ਸਾਬਕਾ ਇੱਕ ਮੰਤਰੀ ਹੈ ਸਿੰਗਲਾ ਜੀ, ਉਹ ਮਾਨਸਾ ਦੇ ਸੀ ਸਿੰਗਲਾ, ਸਿੰਗਲਾ ਤੋਂ ਵਿਜੇ ਸਿੰਗਲਾ ਮੰਤਰੀ ਸੀਗਾ, ਜਾਂਚ ਹੋਈ ਕਰਪਸ਼ਨ ਦੀ, ਭਗਵੰਤ ਮਾਨ ਸਾਹਿਬ ਨੇ ਕਿਹਾ ਮੇਰੇ ਕੋਲ ਵੀਡੀਓ ਵੀ ਹੈ ਔਰ ਇਹਨੇ ਮੇਰੇ ਮੈਨੂੰ ਆ ਕੇ ਕਬੂਲ ਵੀ ਕੀਤਾ।
ਜੀ।
ਉਹ ਵਿਚਾਰਾ ਅੰਦਰ ਗਿਆ, ਦੋ ਚਾਰ ਹਫ਼ਤੇ ਅੰਦਰ ਰਿਹਾ, ਉਹਦੇ ਬਾਅਦ ਕੋਈ ਕਾਰਵਾਈ ਨਹੀਂ ਹੋਈ। ਉਹ ਵੀਡੀਓ ਵੀ ਹਾਲੇ ਤੱਕ ਸਾਨੂੰ ਦਿਖਾਇਆ ਨਹੀਂ ਗਿਆ। ਉਹਨੇ ਜੋ ਆਪਣੀ ਗਲਤੀ ਸਵੀਕਾਰ ਕੀਤੀ ਹੈ ਤੇ ਇਹਨੂੰ ਸਜ਼ਾ ਕਿਉਂ ਨਹੀਂ ਹੋਈ? ਤੇ ਇਸ ਕਰਕੇ
ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ?
ਇਹਦੇ ਪੂਰੀ ਕਾਰਵਾਈ ਹੋਣੀ ਚਾਹੀਦੀ, ਫਾਈਨੈਂਸ ਦੀ ਕਾਰਵਾਈ ਹੋਣੀ ਚਾਹੀਦੀ। ਦੇਖੋ, ਇੱਕ ਗੱਲ ਹੋ ਗਈ, ਆਪਣੇ ਤੁਸੀਂ ਆਪਣੇ ਬੰਦੇ ਨੂੰ ਪ੍ਰਮੋਟ ਕਰਦੇ ਹੋ, ਹਰ ਇੱਕ ਪੋਲੀਟੀਕਲ ਪਾਰਟੀ ਕਰਦੀ ਹੈ, ਇਹਦੇ ਵਿੱਚ ਕੋਈ ਦੋ ਮੈਨੂੰ ਕੋਈ ਕਿੰਤੂ ਪਰੰਤੂ ਨਹੀਂ ਹੈ। ਪਰ ਜਦ ਤੁਸੀਂ ਪੋਸਟਾਂ ਵੇਚ ਰਹੇ ਹੋ, ਤੀਹ ਤੀਹ ਲੱਖ ਰੁਪਇਆ ਉੱਥੇ ਦਿਖ ਰਿਹਾ। ਬਾਈ ਜੀ, ਸਕੂਟੀ ਤੇ ਗਈ ਸੀ ਤੇ ਅੱਜ ਇੰਡੇਵਰ ਤੇ ਘੁੰਮਦੀ ਆ। ਤਿੰਨ ਸਾਲ ਦੇ ਇਹਨਾਂ ਕਿੰਨਾ ਆਪਾਂ ਸਾਰਿਆਂ ਦੇ ਕੋਲ ਕਮਾਈ ਦੇ ਸਾਧਨ ਹੈ,
ਸਰ, ਦੂਜੀ ਧਿਰ
ਖੰਨਾ ਸਾਹਿਬ ਖੰਨਾ ਸਾਹਿਬ ਲੱਗਦਾ ਹੈ ਜ਼ੀਰੋ ਟੋਲਰੈਂਸ ਹੈਗੀ ਹੈ
ਪਰ ਇੰਨੀ ਇੰਨੀ ਕਮਾਈ ਤਾਂ ਨਹੀਂ ਹੁੰਦੀ।
ਦੂਜੀ ਧਿਰ ਦੇ ਵੱਲੋਂ ਵੀ
ਜੋ ਅ, ਜੋ ਮੰਗ ਕੀਤੀ ਜਾਂਦੀ ਹੈ ਵਿਜੀਲੈਂਸ ਦੇ ਵੱਲੋਂ?
ਕੋਈ ਟੋਲਰੈਂਸ ਨਹੀਂ ਹੈ। ਬਲਕਾਰ ਸਿੰਘ ਦਾ ਵੀਡੀਓ ਆਇਆ ਕੱਲ ਦਾ, ਅੱਜ ਵੀ ਇੱਕ ਨਵਾਂ ਵੀਡੀਓ ਨਵਾਂ ਵੀਡੀਓ ਨਿਕਲਿਆ। ਕੀ ਕਾਰਵਾਈ ਆ?
ਖੰਨਾ ਸਾਹਿਬ, ਦੂਜੀ
ਜ਼ੀਰੋ ਕਾਰਵਾਈ ਆ।
ਇਹ ਕਾਰਵਾਈ ਕੀ ਲੱਗਦਾ ਹੈ ਵਿਜੀਲੈਂਸ ਦੀ ਕਾਰਵਾਈ ਕਿਸ ਵਿਰੁੱਧ ਹੋ ਰਹੀ ਹੈ?
ਦੂਜੀ ਧਿਰ ਦੇ ਵੱਲੋਂ ਵੀ ਪਚਵੰਜਾ ਲੱਖ ਦੀ ਗੱਲ ਕਹੀ ਜਾ ਰਹੀ ਹੈ।
ਕਿਉਂਕਿ ਇੱਕ ਤਰਫ ਕਹਿੰਦੇ ਕਿ ਆਪਣੇ ਮੰਤਰੀ ਤੇ ਕਾਰਵਾਈ ਕਰਦੀ, ਦੂਸਰੇ ਪਾਸੇ ਵਿਧਾਇਕ ਤੇ ਕਾਰਵਾਈ।
ਇਹ ਤੇ ਸਿਰਫ ਵਿਜੀਲੈਂਸ ਦੀ ਕਾਰਵਾਈਆਂ ਸਿਰਫ ਆਪਣੇ ਵਿਰੋਧੀਆਂ ਤੇ ਹੋ ਰਹੀਆਂ, ਆਪਣੇ ਬੰਦਿਆਂ ਤੇ ਬਿਲਕੁਲ ਨਹੀਂ ਹੋ ਰਹੀ। ਵਿਜੀਲੈਂਸ ਦੀ ਕਾਰਵਾਈ ਆਪਣੇ ਬੰਦਿਆਂ ਤੇ ਬਿਲਕੁਲ ਨਹੀਂ ਹੋ ਰਹੀ। ਸ਼ਰੇਆਮ ਧੱਕਾਸ਼ਾਹੀ ਹੈ, ਸ਼ਰੇਆਮ ਲੁੱਟ ਮੱਚੀ ਵੀ ਹੈ। ਔਰ ਇਹ ਜੋ ਸਾਡਾ ਪ੍ਰਧਾਨ ਹੈ ਕਾਕਾ, ਇਹ ਵਿਚਾਰੇ ਦੀ ਹੁਣ ਜ਼ਿੰਦਗੀ ਖਤਰੇ 'ਚ ਹੈ। ਜੇ ਇਹਨੂੰ ਕੁਝ ਹੋ ਗਿਆ ਤੇ ਇਹਦਾ ਸੁਸਾਈਡ ਦਾ ਕਾਰਨ ਸਾਡੀ ਐਮਐਲਏ ਹੈ ਬੀਬੀ।
ਕੋਈ ਭਾਜਪਾ ਕਾਲ ਦੇਣ ਕੋਈ ਭਾਜਪਾ ਕਾਲ ਦੇ ਰਿਹਾ ਇਸ ਨੂੰ ਲੈ ਕੇ?
ਖੰਨਾ ਸਾਹਿਬ,
ਖੰਨਾ ਸਾਹਿਬ ਖੰਨਾ ਸਾਹਿਬ ਭਾਜਪਾ ਕੋਈ
ਹਾਂ, ਨਾਲ ਹੀ ਹੈ, ਰਾਖੀ ਬੰਨ ਰਹੀ ਹੈ।
ਖੰਨਾ ਸਾਹਿਬ,
ਕਾਲ ਦੇ ਰਹੀ ਹੈ ਇਸ ਨੂੰ ਲੈ ਕੇ?
ਬਿਲਕੁਲ ਕਰਾਂਗੇ ਆਪਾਂ।
ਖੰਨਾ
ਮੈਂ ਕੱਲ ਪ੍ਰਧਾਨ ਜੀ ਨੂੰ ਮਿਲਣਾ, ਪੰਜਾਬ ਦੇ ਪ੍ਰਧਾਨ ਨੂੰ, ਸੁਨੀਲ ਜਾਖੜ ਨੂੰ, ਉਹਨਾਂ ਨੂੰ ਉਹਦੇ ਨਾਲ ਗੱਲ ਕਰਕੇ।
ਖੰਨਾ ਸਾਹਿਬ, ਦੂਜੀ ਧਿਰ ਦੇ ਵੱਲੋਂ ਵੀ ਪਚਵੰਜਾ ਲੱਖ ਦੀ ਗੱਲ ਕਹੀ ਜਾ ਰਹੀ ਹੈ ਕਿ ਪਚਵੰਜਾ ਲੱਖ ਤਾਂ ਕਿਵੇਂ ਦੇਖਦੇ ਹੋ ਕਿ ਡੈਮ
ਪੰਜ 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 ਲੱਖ ਪੰਜਾਹ, ਮੈਂ ਮੈਂ ਸੁਣਿਆ ਪੰਜਾਹ ਲੱਖ ਤੇ ਗੱਡੀ, ਪਤਾ ਨਹੀਂ ਤਿੰਨ ਤਿੰਨ ਗੱਡੀਆਂ ਰੱਖ ਕੇ ਕੀ ਕਰੇਗੀ ਵਿਚਾਰੀ।
ਸਰ, ਡੈਮੋਕ੍ਰੇਸੀ ਕਿੱਥੇ ਦੇਖਦੇ ਹੋਗੇ? ਇੱਕ ਯੂਨੀਅਨ ਭਵਾਨੀਗੜ੍ਹ ਦੀ ਯੂਨੀਅਨ ਦੇ ਨਾਲ ਕਾਫੀ ਜਿਹੜੇ ਟਰੱਕ ਆਪਰੇਟਰ ਨੇਗੇ, ਤਾਂ ਕੀ ਦੇਖਦੇ ਹੋ, ਡੈਮੋਕ੍ਰੇਸੀ ਦਾ ਘਾਣ ਨਹੀਂ ਲੱਗਦਾ ਹੈਗਾ ਕਿ ਪਚਵੰਜਾ ਲੱਖ ਦੇ ਕੇ ਪ੍ਰਧਾਨਗੀ ਐਵੇਂ ਦਿੱਤੀਆਂ ਜਾ ਰਹੀਆਂ ਨੇ?
ਬੋਲੀਆਂ ਲੱਗ ਰਹੀਆਂ।
ਉਹੀ ਤਾਂ ਮੈਂ ਕਹਿ ਰਿਹਾ ਬਾਜੀ, ਦੇਖੋ ਥੋੜਾ ਬਹੁਤ ਪੋਲੀਟੀਕਲ ਪਾਰਟੀਆਂ ਆਪਣੇ, ਦੇਖੋ ਕੋਈ ਯੂਨੀਅਨ ਦੇ ਵਿੱਚ ਇਹਨਾਂ ਦੀ ਆਪਣੀ ਸਾਂਝ ਹੁੰਦੀ ਹੈ, ਕੋਈ ਬੰਦਾ ਕਿਸੇ ਪਾਰਟੀ ਨਾਲ ਜੁੜਿਆ ਹੁੰਦਾ, ਕੋਈ ਬੰਦਾ ਕਿਸੇ ਪਾਰਟੀ ਨਾਲ ਜੁੜਿਆ ਹੁੰਦਾ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਠੀਕ ਹੈ, ਤੁਸੀਂ ਆਪਣੇ ਲੋਕਾਂ ਦੀ ਮਦਦ ਵੀ ਕਰ ਲੈਂਦੇ ਹੋ, ਪਰ ਪੋਸਟਾਂ ਤੇ ਨਹੀਂ ਵੇਚਦੇ ਆਪਾਂ ਨਾ। ਇਹ ਤਾਂ ਪੋਸਟ ਸਰੇਆਮ ਵੇਚੀ ਹੈ। ਇਹਨੇ ਤੀਹ ਲੱਖ ਦੀ ਬੋਲੀ ਲਾਈ ਸੀ ਵਿਚਾਰੇ ਨੇ, ਉਹ ਹੁਣ ਦੂਜਾ ਬੰਦਾ, ਉਹਦੀ ਰਿਕਾਰਡਿੰਗ ਹੈ, ਇਹਨੇ ਬੁਲਾਇਆ, ਮੇਰੇ ਕੋਲ ਇੱਕ ਰਿਕਾਰਡਿੰਗ ਹੈ ਉਹਦੀ।
ਸਰ, ਕੋਈ ਗੱਲਬਾਤ ਹੋਈ ਹੈ ਉਹਨਾਂ ਦੇ ਨਾਲ, ਕਾਕਾ ਜੀ ਨਾਲ, ਕਿ ਉਹ ਕੋਈ ਕੰਪਲੇਂਟ ਵਗੈਰਾ?
ਮੇ ਨਹੀਂ, ਵਿਚਾਰਾ ਇੱਕ ਉਹ ਗੱਲ ਹੀ ਨਹੀਂ ਕਰ ਸਕਦਾ।
ਅੱਛਾ ਜੀ।
ਪਰ ਇਹ ਸੁਣੋ ਤੁਸੀਂ,
ਇਹ ਕਿਸ ਚੀਜ਼ ਦੀ ਰਿਕਾਰਡਿੰਗ ਹੈ ਤੇ ਕੀ ਹੈ ਸਰ ਇਸ ਦੇ ਵਿੱਚ ਜਿਹੜੀ ਤੁਸੀਂ ਸੁਣਾਉਣ ਜਾ ਰਹੇ ਹੋ ਖੰਨਾ ਸਾਹਿਬ?
ਮੈਂ ਹੁਣ ਇੱਕ ਸੈਕਿੰਡ ਮੈਂ ਲੱਭ ਤਾਂ ਲਿਆ ਪਹਿਲਾਂ।
ਇਹ ਬਰਾਜ ਕੱਲ ਬੀਬੀ ਸ਼ਾਮ ਨੂੰ ਇਹਨੂੰ ਫੋਨ ਕਰਕੇ ਇਹਨੂੰ ਕੱਲੇ ਘਰ ਬੁਲਾ ਰਹੀ ਹੈ।
ਸਰ, ਮਾਈਕ ਦੇ ਮੂਹਰੇ ਕਰ ਦਿਓ।
ਵਾਇਸ
ਕਿਉਂ ਨਹੀਂ ਆ ਰਹੀ ਵੌਇਸ?
ਬਲੂਟੁੱਥ ਨਾਲ ਅਟੈਚ ਹੋ ਗਈ।
ਵੌਇਸ ਨਹੀਂ ਆ ਰਹੀ ਇਹਦੀ।
ਚਲੋ, ਤੁਸੀਂ ਉਦਾਂ ਦੱਸ ਦਿਓ ਕੀ ਕਿਹਾ ਗਿਆ ਜੀ।
ਤੇ ਇਹਨੂੰ ਇਹਨੂੰ ਫੋਨ ਕਰਦੀ ਹੈ ਕੱਲ ਤੇ ਇਹਨੂੰ ਕਹਿੰਦੀ ਹੈ, ਕਿੱਥੇ ਬੈਠਾ ਹੈ? ਕਹਿੰਦੀ ਹੈ, ਮੈਂ ਘਰ ਬੈਠਾ। ਕਹਿੰਦੀ, ਹੁਣੇ ਘਰ ਆ ਜਾ ਮੇਰੇ ਕੋਲ ਔਰ ਇੱਕ ਹੀ ਬੰਦੇ ਨਾਲ ਲੈ ਕੇ ਆਈਓ, ਹੋਰ ਕਿਸੇ ਨੂੰ ਲੈ ਕੇ ਨਹੀਂ ਆਣਾ, ਇਕੱਲੇ ਆਈਓ, ਮੈਂ ਤੇਰੇ ਨਾਲ ਗੱਲ ਕਰਨੀ ਹੈ। ਕਾਕੇ ਨਾਲ ਗੱਲ ਹੋਈ ਹੈ ਸ਼ਾਮ ਨੂੰ ਕੱਲ ਛੇ ਵਜੇ ਤੇ ਇਹ ਤਾਂ ਹਾਲ ਹੈ। ਔਰ ਕਹਿੰਦੀ ਹੈ, ਮੈਂ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਕਰ ਰਹੀ।
ਬਟ ਸਰ, ਅਜੇ ਤੱਕ ਕੋਈ ਉਹਨਾਂ ਦਾ ਨੁਮਾਇੰਦਾ ਅ, ਵੀ ਗੱਲਬਾਤ ਕਰਨ ਦੇ ਲਈ ਨਹੀਂ।
ਉਰੇ ਉਰੇ ਮਾਈਕ ਕੋਲ ਕਰੋ।
ਆ ਕੀ ਬਣਾ ਰਿਹਾ?
ਬਸ ਭੈਣੇ, ਘਰੀ ਦੀ।
ਯਾਰ, ਕੈਮਰਾ ਪਿੱਛੇ।
ਸਰਪੰਚ ਨੂੰ ਲੈ ਕੇ ਮੇਰੇ ਕੋਲ ਆ।
ਬਈ ਪਿੱਛੇ ਕਰ ਲਓ।
ਸੁਣ ਲਓ।
ਬਾਈ ਨੂੰ ਗੋਗੀ ਨੂੰ ਲਿਆ, ਚਾਹੇ ਸਰਪੰਚ ਨੂੰ, ਦੋ ਜਣਾ ਹੈ, ਹੋਰ ਨਾ ਕੋਈ ਤੀਜਾ ਬੰਦਾ ਹੋਵੇ।
ਬਸ ਠੀਕ ਆ ਭੈਣੇ, ਗੋਗੀ ਨੂੰ ਲਿਆਉਣਾ ਪੈ।
ਓਕੇ।
ਠੀਕ।
ਕਿੰਨੇ ਟਾਈਮ ਚ ਆ ਜਾਏਗਾ?
ਬਾ ਭੈਣੇ, ਵੀਹ ਕੁ ਮਿੰਟਾਂ ਚ ਆ ਜਾਣਾ ਬਾਈ ਚ ਬਸ।
ਆ ਜਾ।
ਠੀਕ ਆ ਭੈਣੇ।
ਤੁਹਾਨੂੰ ਲੱਗਦਾ ਕਿ ਇਸ ਤੋਂ ਬਾਅਦ ਇਹ ਸਟੈਪ ਲਿੱਤਾ ਗਿਆ?
ਆਬਵੀਅਸਲੀ ਉਹਨੂੰ ਬੁਲਾ ਕੇ ਕਿਹਾ ਕਿ ਬੱਚੇ, ਮੈਂ ਹੁਣ ਤੈਨੂੰ ਨਹੀਂ ਬਣਾ ਸਕਦੀ, ਮੇਰੀ ਮਜਬੂਰੀ ਹੈ।
ਪਰਸੋਂ ਦੀ ਗੱਲ ਹੈ ਜੀ ਕਿਉਂਕਿ ਕੱਲ੍ਹ ਸੁਸਾਇਟੀ
ਕੱਲ ਦੀ, ਕੱਲ ਦੀ, ਪਰਸੋਂ ਦੀ, ਸੌਰੀ, ਪਰਸੋਂ ਸ਼ਾਮ ਦੀ ਕਿ ਜੀ ਅ, ਮੈਂ ਤੈਨੂੰ ਹੁਣ ਬਣਾ ਨਹੀਂ ਸਕਦੀ, ਮੇਰੀ ਮਜਬੂਰੀ ਹੈ।
ਹਾਂਜੀ।
ਤੇ ਮੈਂ ਸੁਣਿਆ ਇਹਨੇ ਵਿਚਾਰੇ ਨੇ ਬਹੁਤ ਉਹਦੀ ਉਹਦੇ ਸਾਹਮਣੇ ਬੇਨਤੀਆਂ ਕੀਤੀ, ਉਹਨੂੰ ਕਿਹਾ ਤੇਰੇ ਨਾਲ ਕਮਿਟਮੈਂਟ ਵੀ ਹੈ, ਮੈਂ ਤੇਰੇ ਨਾਲ ਪੰਦਰਾਂ ਦਿਨ ਦਿੱਲੀ ਰਹਿ ਕੇ ਆਇਆ, ਦਿੱਲੀ ਦੀ ਇਲੈਕਸ਼ਨਾਂ ਦੇ ਵਿੱਚ ਤੀਹ ਲੱਖ ਰੁਪਇਆ ਤੈਨੂੰ ਦਿੱਤਾ ਹੈ, ਪੰਜ ਲੱਖ ਰੁਪਇਆ ਤੇਰੇ ਤੇ ਖਰਚਾ ਹੈ, ਹੈਂ, ਤੇ ਹੁਣ ਤੂੰ ਮੈਨੂੰ ਕਹਿ ਰਹੀ ਹੈ ਮੈਂ ਨਹੀਂ ਬਣਾ ਸਕਦੀ। ਕਹਿੰਦੇ ਨਹੀਂ, ਮੇਰੀ ਮਜਬੂਰੀ ਹੈ। ਮਜਬੂਰੀ ਕੀ ਹੈ? ਮਜਬੂਰੀ ਤਾਂ ਵੀਹ ਲੱਖ ਜੋ ਦੂਜਾ ਬੰਦਾ ਐਕਸਟਰਾ ਦੇ ਗਿਆ ਸੀ, ਉਹੀ ਮਜਬੂਰੀ।
ਕੋਈ ਮਜਬੂਰੀ ਕੀ ਸੀਗੀ, ਅਜਿਹਾ ਕੀ?
ਨਹੀਂ, ਇਹਦੇ ਵਿੱਚ ਤਾਂ ਉਹ ਕੱਢ ਕੇ ਉਹ ਤੋਂ ਇਹਨਾਂ ਤੇ ਇਹਨੂੰ ਵੀ ਪੁੱਛਾਂਗੇ ਜਦ ਵਿਚਾਰਾ ਉੱਠੇਗਾ।
ਸਰ, ਕੀ ਲੱਗਦਾ- ਸਰ, ਕੀ ਲੱਗਦਾ ਪਚਵੰਜਾ ਲੱਖ ਦੇ ਵਿੱਚ ਕਿਸੇ ਦੀ ਹੋਰ ਦੀ ਵੀ ਸ਼ਮੂਲੀਅਤ ਹੋ ਸਕਦੀ ਹੈ ਐਮਐਲਏ ਦੇ ਨਾਲ ਅੱਗੇ ਹ- ਪਾਰਟੀ ਹਾਈ ਕਮਾਨ ਤੱਕ ਜਿਹੜਾ?
ਨਹੀਂ, ਦੇਖੋ, ਇਹ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਲੱਗਦਾ ਕਿ ਇਹ ਇਹ ਕੋਈ ਕਿਸੇ ਨੂੰ ਕਿਸੇ ਦੇ ਨਾਲ ਬਾਂਟ ਕੇ ਰੱਖਦੀ ਹੈ, ਤਾਂ ਆਪਣੇ ਕੋਲ ਹੀ ਰੱਖੀ ਹੋਣੀ ਇਹਨਾਂ ਨੇ।
ਕਿਸ ਤਰ੍ਹਾਂ ਦਾ ਪ੍ਰੋਟੈਸਟ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰੇਗੀ?
ਉਹ ਦੇਖेंगे, ਮੈਂ ਜਾਖੜ ਸਾਹਿਬ ਨਾਲ ਗੱਲ ਕਰਾਂਗੇ ਤੇ ਫਿਰ ਦੇਖਾਂਗੇ।
ਠੀਕ ਹੈ।
Thank.